ਅਤੇ ਦੇਖੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀਾਂ ਦੇ 350ਵੀਂ ਸ਼ਤਾਬਦੀ ਸਮਰੋਹ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਬੜੇ ਧੂਮ-ਧਾਮ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਅੱਜ ਉਹਦੀ ਆਰੰਭਤਾ ਦੇ ਲਈ ਅਸੀਂ ਭਾਈ ਸਤੀਦਾਸ ਜੀ ਭਾਈ ਮਤੀਦਾਸ ਜੀ ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਰੰਭਤਾ ਦੇ ਲਈ ਪੰਜਾਬ ਦੀ ਨੁਮਾਇੰਦਗੀ ਦੇ ਤੌਰ ਦੇ ਉੱਪਰ ਸਮੁੱਚੇ ਪੰਜਾਬ ਸਰਕਾਰ ਦੀ ਆਲਮੋਸਟ ਸਾਰੀ ਕੈਬਨਿਟ ਉਹ ਅੱਜ ਇੱਥੇ ਪਹੁੰਚਿਆ ਉਹਨਾਂ ਦੀ ਉਹ ਸ਼ਹਾਦਤ ਜਿਨੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ ਉਹਨੂੰ ਨਤਮਸਤਕ ਹੋਣ ਦੇ ਲਈ ਆਇਆ ਔਰ ਮੈਂ ਸਮਝਦਾ ਕਿ ਇਹ ਆਪਣਾ ਸਾਰਿਆਂ ਦੀ ਫਰਜ਼ ਬਣਦਾ ਹੈ ਜਿਹਨੂੰ ਅੱਜ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੂਰਾ ਕਰਨ ਦੇ ਲਈ ਆਇਆ तकरीबन 1 ਮਹੀਨਾ ਹੈ ਸਮਾਗਮ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਨਾਲ ਲੈ ਕੇ ਉਹ ਉਲੀਕੇ ਗਏ ਨੇ ਤਾਂ ਕਿ ਔਨ ਵਾਲੀਆਂ ਪੀੜ੍hiyan ਦਰ ਪੀੜ੍hiyan ਸਦੀਆਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਨੂੰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਨਸਾਨੀਅਤ ਨੂੰ ਬਚਾਈ ਰੱਖਣ ਦੇ ਲਈ ਲੋਕਾਂ ਦੀ ਸਦ ਭਾਵਨਾ ਨੂੰ ਬਣਾਈ ਰੱਖਣ ਦੇ ਲਈ ਆਪਣਾ ਜਾਨਵਾਰੀਆਂ ਉਹਦਾ ਇੱਕ ਸੁਨੇਹਾ ਦੇਣ ਦੀ ਛੋਟੀ ਜੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਉਲਿਖੀ ਗਈ ਹੈ ਮਾਨਯੋਗ ਮੁੱਖ ਮੰਤਰੀ ਭਗਵੰਤਪਨ ਜੀ ਦੀ ਅਗਵਾਈ ਦੇ ਵਿੱਚ ਤੇ ਅੱਜ ਆਰੰਭਤ ਹੈ ਪਹਿਲਾ ਦਿਨ ਹੈ ਹੁਣ ਅਸੀਂ ਸਾਰੇ ਨਤਮਸਤਕ ਹੋਇਆ ਅਰਦਾਸ ਕੀਤੀ ਹੈ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਔਰ ਸ਼ਾਮ ਨੂੰ ਗੁਰਦੁਆਰਾ ਰਕਾਬਗਨ ਸਾਹਿਬ ਵਿਖੇ ਕੀਰਤਨ ਦਰਬਾਰ ਹੈ ਉਹ ਵੀ ਹੋ ਰਹੇ ਨੇ ਔਰ ਜਿਹਦੇ ਵਿੱਚ ਉੱਚੇ ਚੇਤੇ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਭਗਵੰਤਪਨ ਜੀ ਔਰ ਸਮੁੱਚੀ ਕੈਬਨਿਟ ਉਹ ਸ਼ਮੂਲੀਅਤ ਕਰ ਰਹੀ ਹੈ ਸੋ ਪ੍ਰਮਾਤਮਾ ਅ ਅੱਗੇ ਇਹੀ ਅਰਦਾਸ ਹੈ ਕਿ ਜਿੰਨਾ ਕਦਰਾਂ ਕੀਮਤਾਂ ਦੇ ਲਈ ਗੁਰੂ ਸਹਿਬਾਨ ਨੇ ਆਪਣੀਆਂ ਜਾਨਾਂ ਆਪਣੇ ਸੀਸਵਾਰ ਦਿੱਤੇ ਉਹਨਾਂ ਦੇ ਉਹਨਾਂ ਅ ਪਦਚਨਾ ਤੇ ਚੱਲਣ ਦੀ ਸਾਨੂੰ ਸਾਰਿਆਂ ਨੂੰ ਸਮਤ ਬਖਸ਼ਣ ਬਾਲ ਬਖਸ਼ਣ ਇਹੀ ਅਰਦਾਸਾਂ ਅਰਜ਼ੋਈਆਂ ਨੇ ਜਿਹੜੀਆਂ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੀਤੀਆਂ ਨੇ ਜਰ ਪੰਜਾਬ ਦੇ ਪਿਆਰ ਦੇ ਰਹਿਣ ਵਾਲੇ ਦੇਖੋ ਤਕਰੀਬਨ 1 ਮਹੀਨਾ ਇਹ ਪ੍ਰੋਗਰਾਮ ਨੇ ਜਿਹੜੇ ਉਹ ਚੱਲੇ ਨੇ ਸਾਡੇ ਟੂਰਿਜ਼ਮ ਡਿਪਾਰਟਮੈਂਟ ਨੇ ਸਾਡੇ ਜੋ ਐਜੂਕੇਸ਼ਨਿਸਟ ਹਰਜੋਤ ਬੈਂਸ ਜੀ ਬੜੇ ਡਿਟੇਲਡ ਪ੍ਰੋਗਰਾਮ ਉਲੀਕੇ ਨੇ ਜਿਹਦੇ ਵਿੱਚ ਜਿਹੜੇ ਨਗਰ ਕੀਰਤਨ ਨੇ 20 22 ਅਗਲੇ ਮਹੀਨੇ ਨਵੰਬਰ ਦੇ ਉਹਦੇ ਚ ਹੋਣੇ ਨੇ ਸਕੂਲਾਂ ਦੇ ਵਿੱਚ ਤਕਰੀਬਨ 70 ਲੱਖ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਦੀ ਜੋ ਜੀਵਨ ਸੀਗਾ ਔਰ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਉਹਦੇ ਬਾਰੇ 27000 ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਊਗਾ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ ਸੋ ਅਸੀਂ ਆਪਣੇ ਵੱਲੋਂ ਸਿਰਫ ਇੱਕ ਛੋਟੀ ਜਿਹੀ ਹੋਰ ਬਹੁਤ ਪ੍ਰੋਗਰਾਮ ਨੇ ਜਿਹੜੇ ਉਲੀਕੇ ਜਾ ਰਹੇ ਨੇ ਵਰਲਡ ਓਵਰ ਜਿਹੜੇ ਸਿੱਖ ਸਕਾਲਰ ਨੇ ਹੋਰ ਆ ਰਹੇ ਨੇ ਸਿੱਖ ਸਖਸ਼ੀਤਨ ਜਿਹੜੀਆਂ ਵਿਦਵਾਨ ਨੇ ਉਹ ਆ ਰਹੇ ਨੇ ਔਰ ਇੱਕ ਬਹੁਤ ਇਲੈਬੋਰੇਟ ਪ੍ਰੋਗਰਾਮ ਹੈ ਜਿਹੜਾ ਉਹ ਲਿਖਿਆ ਗਿਆ ਹੈ ਸਾਡੇ ਵੱਲੋਂ ਸਿਰਫ ਔਰ ਸਿਰਫ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਦਿਲੋਂ ਨਮਨ ਕਰ ਸਕੀਏ। ਬੋਲੇ ਸਾਹਿਬ ਅੱਜ ਸ਼ਾਮ ਨੂੰ ਵੀ ਗੁਰਦੁਆਰੇ ਕੀਰਤਨ ਦਾ ਪ੍ਰਬੰਧ ਰੱਖਿਆ ਗਿਆ ਹੈ। ਕਿਸ ਤਰੀਕੇ ਨਾਲ ਆச்சா ਅੰਦਰ ਡਿਸਟ੍ਰਿਕਟ ਦੇ ਕੀਰਤਨ ਬਾਬੇ ਨੂੰ ਉਹਨਾਂ ਨੇ ਲਿਖਿਆ ਹੈ ਕਿ ਕਿਸ ਤਰੀਕੇ ਨਾਲ ਕਿਸ ਤਰੀਕੇ ਹੋਏਗਾ ਸਮਾਗਮ। ਸ਼ਾਮ ਨੂੰ 6 ਵਜੇ ਗੁਰਦੁਆਰਾ ਕਾਫਗਨ ਸਾਹਿਬ ਕੀਰਤਨ ਦਰਵਾਜ਼ਾ ਜੀ ਸਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਉੱਥੇ ਸਾਰੇ ਸ਼ਮੂਲੀਅਤ ਕਰੋ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਾਂ ਲਤਮਸਤਕ ਹੋਈਏ। ਮੇਰਾ ਧੰਨਵਾਦ। Let's do it, Let's do it.